ਦੋਸਤੋ, ਇਹ ਜਿਹੜਾ ਪੋਡਕਾਸਟ ਹੈ, ਇਹ ਕਾਫੀ ਮੈਂ ਦੁੱਖ ਮਹਿਸੂਸ ਕਰਦਾ ਹੋਇਆ, ਅਫਸੋਸ ਕਰਦਾ ਹੋਇਆ ਬਣਾ ਰਿਹਾ, ਕਿਉਂਕਿ ਸਾਡੇ ਇੱਕ ਬਹੁਤ ਹੀ ਮਹਾਨ ਫਿਲਮੀ ਕਲਾਕਾਰ ਮਨੋਜ ਕੁਮਾਰ ਸਾਡੇ ਦਰਮਿਆਨ ਨਹੀਂ ਰਹੇ, ਪਰ ਉਹਨਾਂ ਦੀਆਂ ਯਾਦਾਂ ਔਰ ਉਹਨਾਂ ਦੇ ਕੀਤੇ ਹੋਏ ਕੰਮ ਦੁਨੀਆ 'ਤੇ ਅਮਰ ਰਹਿਣਗੇ। ਉਹਨਾਂ ਦੀਆਂ ਫਿਲਮਾਂ ਜਿਹੜੀਆਂ ਉਹ ਅੱਜ ਵੀ ਯਾਦ ਆ ਰਹੀਆਂ ਨੇ। ਉਹਨਾਂ ਦੀਆਂ ਕੁਛ ਯਾਦਾਂ ਮੈਂ ਇਸ ਪੋਡਕਾਸਟ ਵਿੱਚ ਸਾਂਝਾ ਕਰ ਰਿਹਾ। ਮੈਨੂੰ ਉਮੀਦ ਹੈ ਕਿ ਇਹ ਪੋਡਕਾਸਟ ਵੀ ਤੁਹਾਨੂੰ ਪਸੰਦ ਆਏਗਾ। ਦੋਸਤੋ, ਮਨੋਜ ਕੁਮਾਰ ਨੂੰ ਭਾਰਤ ਕੁਮਾਰ ਦੇ ਨਾਲ ਵੀ ਜਾਣਿਆ ਜਾਂਦਾ ਹੈ ਕਿ ਉਸ ਨੂੰ ਲੋਕ ਮਨੋਜ ਕੁਮਾਰ ਜਾਂ ਭਾਰਤ ਕੁਮਾਰ ਇੱਕ ਹੀ ਗੱਲ ਸਮਝਦੇ ਸਨ। ਉਹ ਇਸ ਲਈ ਕਿ ਹਮੇਸ਼ਾ ਉਹ ਆਪਣੀ ਫਿਲਮਾਂ ਦੇ ਵਿੱਚ ਆਪਣੇ ਦੇਸ਼ ਦੀ ਗੱਲ ਕਰਦੇ ਸਨ, ਭਾਰਤ ਦੀ ਗੱਲ ਕਰਦੇ ਸਨ ਅਤੇ ਭਾਰਤ ਨੂੰ ਹਮੇਸ਼ਾ ਮਹਾਨ ਦੱਸਦਿਆਂ ਅਜਿਹੇ ਵਿਸ਼ੇ ਲੈ ਕੇ ਆਏ ਜਿਨ੍ਹਾਂ 'ਤੇ ਅਸੀਂ ਅੱਜ ਵੀ ਮਾਣ ਕਰ ਸਕਦੇ ਹਾਂ। ਉਹਨਾਂ ਦੀ ਐਕਟਿੰਗ ਦੇ ਵਿੱਚ ਵੀ ਇੱਕ ਸਾਦਗੀ ਸੀ, ਇੱਕ ਬਹੁਤ ਹੀ ਨੈਚੁਰਲ ਐਕਟਿੰਗ ਸੀ ਔਰ ਜਦ ਵੀ ਉਹ ਕੰਮ ਕਰਦੇ ਤਾਂ ਉਹ ਬਹੁਤ ਹੀ ਆਸਾਨ, ਇੱਕ ਇਸ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਦੀ ਐਕਟਿੰਗ ਦੇ ਵਿੱਚ ਰਵਾਨਗੀ ਹੁੰਦੀ ਹੈ, ਉਸ ਤਰ੍ਹਾਂ ਉਹ ਸਕਰੀਨ 'ਤੇ ਵਿਚਰਦੇ ਸਨ। ਔਰ ਜਿੱਥੋਂ ਤੱਕ ਗਾਣਿਆਂ ਦੀ ਸੰਬੰਧ ਹੈ, ਗਾਣੇ ਵੀ ਬਹੁਤ ਸਾਫ਼ ਸੁਥਰੇ ਅਤੇ ਹੀਰੋਇਨ ਦੇ ਨਾਲ ਜਿਹੜੇ ਸੀਨ ਜਾਂ ਦ੍ਰਿਸ਼ ਹੁੰਦੇ ਸੀ, ਉਹ ਵੀ ਸਾਫ਼ ਸੁਥਰੇ ਹੀ ਰਹੇ ਨੇ। ਪਰ ਦੋਸਤੋ, ਇੱਕ ਉਹਨਾਂ ਦੀ ਬੜੀ ਕਲਾਸੀਕਲ ਜਿਹੜੀ ਫਿਲਮ ਸੀ ਬਲੋਕਬਸਟਰ, ਉਹ ਸੀ ਕ੍ਰਾਂਤੀ। ਔਰ ਇਹ ਫਿਲਮ ਇੱਕ ਐਸੀ ਸੀ ਜਿਸ 'ਤੇ ਉਹਨਾਂ ਨੂੰ ਬਹੁਤ ਮਾਣ ਸੀ ਅਤੇ ਉਹਨਾਂ ਨੇ ਬਹੁਤ ਇਸ ਨੂੰ ਸ਼ਿੱਦਤ ਨਾਲ ਬਣਾਇਆ। ਬੇਸ਼ੱਕ ਇਸ ਨੂੰ ਬਣਾਉਣ ਵੇਲੇ ਉਹਨਾਂ ਨੂੰ ਕਾਫੀ ਜਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਪਹਿਲਾਂ ਤਾਂ ਇਸ ਫਿਲਮ ਦਾ ਖਰਚਾ ਪੂਰਾ ਕਰਨ ਦੇ ਲਈ ਉਹਨਾਂ ਨੇ ਆਪਣਾ ਜੂਹ ਵਿਚਲਾ ਇੱਕ ਜਿਹੜਾ ਸੀਗਾ ਬੰਗਲਾ ਜਾਂ ਪਲਾਟ, ਉਹ ਵੇਚਿਆ। ਉਸ ਤੋਂ ਬਾਅਦ ਉਹਨਾਂ ਦੀ ਕੁਝ ਇੱਕ ਪ੍ਰਾਪਰਟੀ ਸੀਗੀ, ਇਸ ਤਰ੍ਹਾਂ ਹੀ ਘਰ ਸੀ, ਔਰ ਉਹ ਦਿੱਲੀ ਦੇ ਵਿੱਚ ਉਹਨਾਂ ਨੂੰ ਇਹ ਵੇਚਣਾ ਪਿਆ। ਸੋ ਉਹਨਾਂ ਨੇ ਇਹ ਦੋਨੋਂ ਵੇਚ ਕੇ ਇਸ ਫਿਲਮ 'ਤੇ ਲਗਾ ਦਿੱਤੇ। ਉੱਨੀ ਸੌ ਇਕਿਆਸੀ ਦੀ ਗੱਲ ਹੈ ਦੋਸਤੋ, ਤੁਸੀਂ ਇਹ ਸੋਚੋ ਕਿ ਉਸ ਵੇਲੇ ਕੀਮਤ ਜਿਹੜੀ ਹੈ ਉਹ ਕਿੰਨੀ ਜ਼ਿਆਦਾ ਹੋਏਗੀ ਉਸ ਫਿਲਮ ਦੀ, ਜਿਸ 'ਤੇ ਤਿੰਨ ਕਰੋੜ ਰੁਪਏ ਉਸ ਵੇਲੇ ਲੱਗੇ ਸਨ। ਪਰ ਦੋਸਤੋ, ਫਿਲਮ ਨੇ ਵੀ ਨਾ ਕਮਾਲ ਕਰ ਦਿੱਤੀ ਔਰ ਦਰਸ਼ਕਾਂ ਨੇ ਇਸ ਫਿਲਮ ਨੂੰ ਭਰਪੂਰ ਪਿਆਰ ਦਿੱਤਾ ਅਤੇ ਮਨੋਜ ਕੁਮਾਰ ਨੇ ਇਸ ਤੋਂ ਸੋਲਾਂ ਕਰੋੜ ਰੁਪਏ ਕਮਾਏ।
ਸੋ ਦੋਸਤੋ, ਮਨੋਜ ਕੁਮਾਰ ਕੇਵਲ ਐਕਟਰ ਹੀ ਨਹੀਂ ਸੀ, ਉਹ ਗੀਤ ਵੀ ਲਿਖਦੇ ਸਨ, ਉਹ ਡਾਇਰੈਕਸ਼ਨ ਵੀ ਦਿੰਦੇ ਸਨ ਔਰ ਉਹ ਐਡੀਟਰ ਵੀ ਸਨ, ਸੰਪਾਦਨ ਵੀ ਫਿਲਮਾਂ ਦਾ ਕਰਦੇ ਰਹੇ ਨੇ। ਉਸ ਤੋਂ ਬਾਅਦ ਉਸ ਦੀਆਂ ਦੋ ਤਿੰਨ ਫਿਲਮਾਂ ਹੋਰ ਮੈਨੂੰ ਯਾਦ ਆ ਰਹੀਆਂ ਨੇ। ਇੱਕ ਸੀ ਪੂਰਬ ਪੱਛਮ, ਜਿਸ ਦੇ ਵਿੱਚ ਉਹਨਾਂ ਨੇ ਆਪਣਾ ਜਿਹੜਾ ਸੱਭਿਆਚਾਰ ਆ ਭਾਰਤ ਦਾ, ਉਸ ਨੂੰ ਉਭਾਰਿਆ ਸੀ ਔਰ ਉਹ ਵੀ ਲੋਕਾਂ ਦੇ ਵਿੱਚ ਬਹੁਤ ਪਸੰਦ ਕੀਤੀ ਗਈ ਸੀ। ਇਸ ਤੋਂ ਇਲਾਵਾ ਉਹਨਾਂ ਦੀ ਇੱਕ ਫਿਲਮ ਹੋਰ ਸੀ ਸ਼ੋਰ, ਔਰ ਇਹ ਸ਼ੋਰ ਜਿਹੜੀ ਸੀ ਇਹ ਵੀ ਫਿਲਮ ਬਾ ਕਮਾਲ ਸੀ, ਉਹਨਾਂ ਦੀ ਐਕਟਿੰਗ ਵੀ ਬਾ ਕਮਾਲ ਸੀ ਔਰ ਬਹੁਤ ਹੀ ਅੱਛੀ ਉਹਨਾਂ ਨੇ ਆਪਣੀ ਜਿਹੜੀ ਹੈ ਇਹ ਸਾਰਾ ਜ਼ਿੰਦਗੀ ਦਾ ਜ਼ਿੰਦਗੀ ਦੇ ਵਿੱਚ ਜਿਹੜਾ ਫਿਲਮੀ ਕੈਰੀਅਰ ਸੀਗਾ ਉਸ ਦੇ ਵਿੱਚ ਦਰ ਬਦਰ ਉਹ ਜਿਹੜਾ ਉੱਨਤੀ ਕਰਦੇ ਗਏ। ਉਹਨਾਂ ਨੂੰ ਕਈ ਰਾਸ਼ਟਰੀ ਸਨਮਾਨ ਵੀ ਮਿਲੇ, ਜਿਹਦੇ ਵਿੱਚ ਪਦਮ ਸ਼੍ਰੀ ਔਰ ਹੋਰ ਕਈ ਸਨਮਾਨ, ਦਾਦਾ ਫਾਲਕੇ ਅਵਾਰਡ ਅਤੇ ਜਿਹੜਾ ਸਭ ਤੋਂ ਵੱਡਾ ਫਿਲਮ ਇੰਡਸਟਰੀ ਦਾ ਅਵਾਰਡ ਹੈ ਉਹ ਵੀ ਮਿਲਿਆ। ਸੋ ਦੋਸਤੋ, ਅੱਜ ਉਹ ਮਹਾਨ ਕਲਾਕਾਰ ਸਾਡੇ ਦਰਮਿਆਨ ਨਹੀਂ ਰਹੇ। ਅੱਜ ਹੀ ਸਵੇਰੇ ਖਬਰ ਆਈ ਕਿ ਉਹਨਾਂ ਦਾ ਜਿਹੜਾ ਦੇਹਾਂਤ ਹੈ ਉਹ ਮੁੰਬਈ ਦੇ ਇੱਕ ਹਸਪਤਾਲ ਦੇ ਵਿੱਚ ਹੋ ਗਿਆ ਔਰ ਉਹ ਪਚਾਸੀ ਵਰ੍ਹਿਆਂ ਦੇ ਸਨ ਔਰ ਉਹਨਾਂ ਨੇ ਆਪਣੀ ਉਮਰ ਭਰ ਜਿਹੜੀ ਆ ਜਿਹੜੀ ਕੰਟਰੀਬਿਊਸ਼ਨ ਹੈ, ਯੋਗਦਾਨ ਹੈ ਜਿਹੜਾ ਸਾਰਾ, ਉਹ ਫਿਲਮਾਂ ਨੂੰ ਦਿੱਤਾ ਹੈ। ਔਰ ਫਿਲਮਾਂ ਵੀ ਉਹ ਜਿਹੜੇ ਲੋਕ ਸੁਣ ਕੇ ਆਪਣੇ ਦੇਸ਼ ਦੇ ਲਈ ਮਾਣ ਮਹਿਸੂਸ ਕਰ ਸਕਣ ਔਰ ਦੇਸ਼ ਦੇ ਲਈ ਦੇਸ਼ ਭਗਤੀ ਜਿਹੜੀ ਹੈ ਉਹਨਾਂ ਦੀ ਉਹ ਸਾਹਮਣੇ ਮਤਲਬ ਆਉਂਦੀ ਸੀ ਜਦੋਂ, ਤਾਂ ਲੋਕ ਜਿਹੜੇ ਆ ਉਹ ਤਾੜੀਆਂ ਮਾਰ ਕੇ ਸਵਾਗਤ ਤਾਂ ਕਰਦੇ ਹੀ ਸਨ, ਪਰ ਆਪਣੇ ਆਪ ਨੂੰ ਵੀ ਇੱਕ ਉਹਨਾਂ ਦੇ ਅੰਦਰ ਦੇਸ਼ ਭਗਤੀ ਦੀ ਜਿਹੜੀ ਭਾਵਨਾ ਸੀ ਉਹ ਪੈਦਾ ਹੁੰਦੀ ਸੀ। ਸੋ ਦੋਸਤੋ, ਅਜਿਹੇ ਐਕਟਰਾਂ ਨੂੰ, ਅਜਿਹੇ ਕਲਾਕਾਰਾਂ ਨੂੰ ਭੁੱਲਿਆ ਤਾਂ ਨਹੀਂ ਜਾ ਸਕਦਾ, ਉਹਨਾਂ ਦੀਆਂ ਯਾਦਾਂ ਤਾਂ ਹਮੇਸ਼ਾ ਸਾਡੇ ਨਾਲ ਰਹਿਣਗੀਆਂ। ਬੇਸ਼ੱਕ ਉਹ ਅੱਜ ਸਾਡੇ ਦਰਮਿਆਨ ਨਹੀਂ ਨੇ ਔਰ ਉਹ ਇਸ ਦੁਨੀਆ ਨੂੰ ਛੱਡ ਕੇ ਅਗਲੀ ਦੁਨੀਆ ਦੇ ਵਿੱਚ ਚਲੇ ਗਏ ਨੇ। ਮੈਂ ਆਪਣੇ ਵੱਲੋਂ ਸ਼ਰਧਾ ਭੇਟ ਕਰਦਾ ਹੋਇਆ ਮਹਿਸੂਸ ਕਰਦਾ ਹਾਂ ਕਿ ਪਰਮਾਤਮਾ ਉਹਨਾਂ ਦੀ ਰੂਹ ਨੂੰ ਜਿਹੜੀ ਹੈ ਉਹ ਸ਼ਾਂਤੀ ਬਖਸ਼ੇ ਅਤੇ ਉਹ ਜਿੱਥੇ ਵੀ ਜਾਣ ਚੜ੍ਹਦੀ ਕਲਾ ਵਿੱਚ ਰਹਿਣ ਔਰ ਇਸੇ ਤਰ੍ਹਾਂ ਹੀ ਜਿਹੜਾ ਅੱਗੇ ਵੀ ਕਿਤੇ ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਕੰਮ ਮਿਲੇ ਤਾਂ ਉਸ ਉਸ ਉਹਨਾਂ ਨੂੰ ਵੀ ਇਸੇ ਤਰ੍ਹਾਂ ਇਮਾਨਦਾਰੀ ਦੇ ਨਾਲ, ਦੇਸ਼ ਭਗਤੀ ਦੀ ਭਾਵਨਾ ਦੇ ਨਾਲ ਕਰਦੇ ਰਹਿਣ। ਸੋ ਦੋਸਤੋ, ਇਹ ਇੱਕ ਛੋਟਾ ਜਿਹਾ ਪੋਡਕਾਸਟ ਹੈ ਜਿਹੜਾ ਮੈਂ ਇੱਕ ਸ਼ਰਧਾਂਜਲੀ ਵੱਲੋਂ ਵਜੋਂ ਅੱਜ ਸਵੇਰੇ ਜਦੋਂ ਉਹਦੀ ਖਬਰ ਸੁਣੀ ਤਾਂ ਉਦੋਂ ਮਹਿਸੂਸ ਕੀਤਾ ਕਿ ਇਹ ਜ਼ਰੂਰ ਬਣਾਉਣਾ ਚਾਹੀਦਾ ਹੈ ਤਾਂ ਕਿ ਦਰਸ਼ਕਾਂ ਨਾਲ ਉਹਨਾਂ ਦੀਆਂ ਜਿਹੜੀਆਂ ਇੱਕ ਦੋ ਸਾਂਝਾ ਯਾਦਾਂ ਨੇ ਮੇਰੇ ਮਨ 'ਚ, ਉਹ ਸਾਂਝੀਆਂ ਕੀਤੀਆਂ ਜਾ ਸਕਣ। ਸਤਿ ਸ੍ਰੀ ਅਕਾਲ। ਅਗਲੇ ਪੋਡਕਾਸਟ ਲਈ ਫਿਰ ਹਾਜ਼ਰ ਹੋਵਾਂਗਾ।